ਹਰਦੀਪ ਸਿੰਘ ਤੇ ਪਾਲਾ ਦਿਆਲ, ਇਹ ਦੋ ਵੀਰ ਨੇ ਜਿਨ੍ਹਾਂ ਦੀ ਆਈਡੀ ਇੱਕ ਹਰਦੀਪ ਸਿੰਘ ਦੇ ਨਾਮ ਤੇ ਤੇ ਇੱਕ ਪਾਲਾ ਦਿਆਲ ਦੇ ਨਾਮ ਤੇ ਆ। ਇਹ ਕਮੈਂਟ ਵੀ ਕਰਦੇ ਰਹਿੰਦੇ ਨੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਦੇ ਨੇ। ਧੰਨਵਾਦ ਹਰਦੀਪ ਜੀ ਤੁਹਾਡਾ, ਪਾਲਾ ਦਿਆਲ ਜੀ। ਆਓ ਵੀਡੀਓ ਕਰਦੇ ਹਾਂ ਸਟਾਰਟ। ਦੋਸਤੋ, ਸਭ ਤੋਂ ਪਹਿਲਾਂ ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਭਾਈ ਅਮਰਤ ਸਿੰਘ ਵਾਲਾ ਜਿਹੜਾ ਮਾਮਲਾ ਹੈਗਾ, ਉਹ ਬਹੁਤ ਹੀ ਆਪਾਂ ਕਹਿ ਸਕਦੇ ਹਾਂਗੇ ਕਿ ਇਹ ਸੀਰੀਅਸ ਮਾਮਲਾ ਹੋ ਗਿਆ। ਕੱਲ ਭਾਈ ਰਾਜਦੇਵ ਸਿੰਘ ਖਾਲਸਾ ਐਡਵੋਕੇਟ ਨੇ ਜਿਹੜੇ, ਉਹ ਕੱਲ ਜੇਲ੍ਹ ਦੇ ਵਿੱਚ 3 ਘੰਟੇ ਭਾਈ ਅਮ੍ਰਿਤਪਾਲ ਸਿੰਘ ਨਾਲ ਮੀਟਿੰਗ ਕਰਕੇ ਆਉਂਦੇ ਨੇ ਤੇ ਭਾਈ ਅਮ੍ਰਿਤਪਾਲ ਸਿੰਘ ਨੇ ਜਿਹੜਾ ਇਹਨਾਂ ਨੂੰ, ਰਾਜਦੇਵ ਸਿੰਘ ਖਾਲਸਾ ਨੂੰ ਕੀ ਕੁਝ ਕਿਹਾਗਾ 3 ਘੰਟਿਆਂ ਦੇ ਵਿੱਚ, ਉਹਦੇ ਬਾਰੇ ਵੀ ਡਿਸਕਸ ਕਰਾਂਗੇ। ਤੇ ਇੱਕ ਦਲਜੀਤ ਸਿੰਘ ਕਲਸੀ ਦੀ ਜਿਹੜੀ ਹੈਗੀ ਆ ਇੱਕ ਵੀਡੀਓ ਆਉਂਦੀ ਹੈਗੀ, ਉਹਦੇ ਬਾਰੇ, ਆਡੀਓ ਆਉਂਦੀ ਹੈ ਸੌਰੀ, ਉਹਦੇ ਬਾਰੇ ਵੀ ਡਿਸਕਸ ਕਰਾਂਗੇ। ਆਓ ਵੀਡੀਓ ਕਰਦੇ ਹਾਂ ਸਟਾਰਟ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਖਾਲਸਾ ਜੀ, ਭਾਈ ਅਮ੍ਰਿਤਪਾਲ ਸਿੰਘ ਖਾਲਸਾ ਤੇ 10 ਜਾਣੇ ਨੇ, ਉਹ 9 ਸਾਥੀ ਨੇ ਉਹਨਾਂ ਦੇ, ਤੇ ਉਹ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਤਿਲ ਤਿਲ ਮਰ ਰਹੇ ਨੇ। ਤੇ ਪਤਾ ਨਹੀਂ, ਅਫਸੋਸ ਹੈ ਇਸ ਗੱਲ ਦਾ ਕਿ ਅਸੀਂ ਕਿਉਂ ਨਹੀਂ ਇਸ ਗੱਲ ਦਾ ਨੋਟਿਸ ਲੈ ਰਹੇ। ਤੇ ਉਹਨਾਂ ਨੂੰ ਕੱਲ ਜਿਹੜੇ ਐਡਵੋਕੇਟ ਰਾਜਦੇਵ ਸਿੰਘ ਖਾਲਸਾ 3 ਘੰਟੇ ਉਹਨਾਂ ਨਾਲ ਮੁਲਾਕਾਤ ਕਰਕੇ ਆਏ ਨੇ, ਜਿਹੜੇ ਕਿ ਗ੍ਰਹਿ ਵਿਭਾਗ ਵੱਲੋਂ ਅਪੁਆਇੰਟ ਨੇ ਵਕੀਲ ਉਹ, ਉਹਨਾਂ ਨੂੰ ਭਾਈ ਅਮ੍ਰਿਤਪਾਲ ਸਿੰਘ ਨੇ ਆਪਣੀ ਸਾਰੀ ਸਥਿਤੀ ਹੈ ਜਿਹੜੀ ਦੱਸੀ ਆ ਕਿ ਕਿਵੇਂ ਜਦੋਂ ਮੈਂ ਮੁਲਾਕਾਤ ਕਰਨ ਗਿਆ ਤੇ ਉਸ ਤੋਂ ਬਾਅਦ ਜਿਹੜੀ ਚਿੱਪ ਸਾਡੇ ਕੈਮਰੇ ਚਿੱਪ ਵਾਲੇ ਲਾ ਦਿੱਤੇ ਗਏ ਤੇ ਹੋਰ ਸਾਰਾ ਸਮਾਨ ਜੋ ਤੁਹਾਡੇ ਤੱਕ ਇਹ ਖਬਰਾਂ ਤਾਂ ਪਹੁੰਚ ਚੁੱਕੀਆਂ ਨੇ। ਦੋਸਤੋ, ਜਿਹੜੀ ਮੈਂ ਇਹਦੇ 'ਚ ਹੁਣ ਅੱਜ ਗੱਲ ਕਰਨ ਵਾਲਾ, ਗੱਲ ਨਵੀਂ ਕੀ ਆ ਦੋਸਤੋ, ਇੱਕ ਉਹਨੇ ਬੜੀ ਹੀ ਸਨਸਨੀਖੇਜ਼ ਗੱਲ ਦੱਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜੀ ਪਤਨੀ ਆ, ਉਹ ਡਿਬਰੂਗੜ੍ਹ ਜੇਲ੍ਹ ਆਪਣੇ ਕਸਬੇ ਦੇ ਵਿੱਚ ਰਹਿ ਰਹੀ ਹੈ, ਜਿਹੜਾ ਕਿ ਛੋਟਾ ਜਿਹਾ ਕਸਬਾ ਅਸਾਮ ਦੇ ਵਿੱਚ, ਉਹ 7-8 ਮਹੀਨਿਆਂ ਤੋਂ ਇਕੱਲੀ ਰਹਿ ਰਹੀ ਆ। ਇਹ ਦਲਜੀਤ ਸਿੰਘ ਕਲਸੀ ਨੇ ਆਪਦੀ ਆਡੀਓ ਦੇ ਵਿੱਚ ਦੱਸਿਆਗਾ। ਤੁਸੀਂ ਦੇਖੋ ਦੋਸਤੋ, ਉਸ ਨੌਜਵਾਨ ਦਾ, ਭਾਈ ਅਮ੍ਰਿਤਪਾਲ ਸਿੰਘ ਦਾ ਨਵਾਂ ਨਵਾਂ ਤੁਹਾਨੂੰ ਪਤਾ ਵਿਆਹ ਹੋਇਆ ਸੀਗਾ, ਅਜੇ ਕੁਝ ਦਿਨ ਹੀ ਹੋਏ ਤੇ, ਪਰ ਸਾਡੀ ਪੰਜਾਬ ਸਰਕਾਰ ਤੇ ਕੇਂਦਰ ਸਰਕਾਰ ਨੇ ਰਲ ਕੇ ਉਹਨਾਂ ਦੇ ਉੱਤੇ NSA ਲਾ ਕੇ ਉਹਨਾਂ ਨੂੰ ਡਿਬਰੂਗੜ੍ਹ ਦੀ ਜੇਲ੍ਹ ਦੇ ਵਿੱਚ ਸੁੱਟ ਕੇ ਅੰਗਰੇਜ਼ਾਂ ਦਾ ਰਾਜ ਯਾਦ ਕਰਾਤਾ ਸੀਗਾ, ਕਾਲੇ ਪਾਣੀ ਵਾਲਾ। ਤੇ ਉਹ ਉੱਥੇ ਬੈਠੇ ਆ ਤੇ ਉਹਨਾਂ ਦੀ ਉਹ ਪਤਨੀ ਆ ਜਿਹੜੀ ਦੋਸਤੋ, ਉਹ ਡਿਬਰੂਗੜ੍ਹ ਅਸਾਮ ਦੇ ਵਿੱਚ ਇਕੱਲੀ ਵਿਚਾਰੀ ਰਹਿ ਰਹੀ ਹੈ ਤੇ ਭੁੱਖ ਹੜਤਾਲ ਦੇ ਉੱਪਰ ਬੈਠੀ ਹੈ। ਸਲੂਟ ਹੈ ਬੱਚੇ ਤੁਹਾਨੂੰ, ਸਲੂਟ ਹੈ ਵਾਕਈ। ਇੱਕ ਲੜਕੀ ਜਿਹੜੀ ਇੰਗਲੈਂਡ ਦੀ ਰਹਿਣ ਵਾਲੀ ਹੈ, ਜਿਹੜੀ ਇੰਗਲੈਂਡ ਦੀ ਰਹਿਣ ਵਾਲੀ ਸੀ, ਉਹਨੇ ਵਿਆਹ ਕਰਿਆ ਭਾਈ ਅਮ੍ਰਿਤਪਾਲ ਸਿੰਘ ਨਾਲ ਆ ਕੇ ਤੇ ਉਹਨਾਂ ਦੇ ਉੱਪਰ ਬਿਪਤਾ ਪੈਂਦੀ ਹੈ, ਲੋਕ ਭੱਜ ਜਾਂਦੇ ਨੇ ਛੱਡ ਕੇ। ਮਤਲਬ ਵੱਡੇ ਵੱਡੇ ਕਹਿੰਦੇ ਕਹਾਉਂਦੇ ਲੋਕ ਕਹਿੰਦੀਆਂ ਕਹਾਉਂਦੀਆਂ ਕੁੜੀਆਂ ਮੈਂ ਭੱਜਦੀਆਂ ਦੇਖੀਆਂ ਨੇ, ਪਰ ਇਸ ਬੱਚੀ ਨੇ ਕਮਾਲ ਕਰ ਦਿੱਤੀ ਕਿ ਆਪਣਾ ਸਭ ਕੁਝ ਤਿਆਗ ਕੇ ਆਪਣੀ ਜ਼ਿੰਦਗੀ ਦਾ ਐਸ਼ੋ ਆਰਾਮ, ਆਪਦੀ ਜਵਾਨੀ, ਕਿਉਂਕਿ ਇਸ ਉਮਰ ਦੇ ਵਿੱਚ ਹਰੇਕ ਨੂੰ ਹੁੰਦਾ ਕਿ ਮੈਂ ਅੱਗੇ ਵਧਾਂ, ਮੈਂ ਕਾਮਯਾਬ ਹੋਵਾਂ, ਪਰ ਉਹਨੇ ਆਪਣੇ ਜਿਸ ਨੂੰ ਪਤੀ ਬਣਾਇਆ, ਉਸ ਪਤੀ ਦੀ ਖਾਤਰ ਮਤਲਬ ਨਾ ਉਹ ਗੱਲ ਯਾਦ ਕਰਾ ਦਿੱਤੀ, ਜਿਵੇਂ ਭਾਈ ਸਤਵੰਤ ਸਿੰਘ ਦੀ ਜਿਹੜੀ ਧਰਮ ਪਤਨੀ ਸੀ, ਜਿਹਨੇ ਫੋਟੋ ਨਾਲ ਵਿਆਹ ਕਰਾ ਕੇ ਸਾਰੀ ਉਮਰ ਉਹਨੇ ਆਪਣੀ ਪੁਗਾ ਦਿੱਤੀ ਸੀ। ਉਸੇ ਚੀਜ਼ ਦਾ ਅੱਜ ਝਲਕਾਰਾ ਪੈਂਦਾਗਾ ਜਦੋਂ ਭਾਈ ਅਮ੍ਰਿਤਪਾਲ ਸਿੰਘ ਦੀ ਪਤਨੀ ਹੈ ਜਿਹੜੀ, ਉਹ ਸਾਤੋਂ ਸੈਂਕੜੇ ਕਿਲੋਮੀਟਰ ਦੂਰ ਅਸਾਮ ਦੇ ਵਿੱਚ ਇੱਕ ਛੋਟੇ ਜਿਹੇ ਕਸਬੇ ਦੇ ਵਿੱਚ ਇਕੱਲੀ ਜਾਣੀ, ਇਕੱਲੀ ਜਾਣੀ ਬੈਠੀ ਹੈ ਵਿਚਾਰੀ ਤੇ ਭੁੱਖ ਹੜਤਾਲ ਦੇ ਉੱਪਰ ਬੈਠੀ ਹੈ। ਹੁਣ ਆਉਂਦੇ ਹਾਂ ਰਾਜਦੇਵ ਦੀ ਗੱਲ ਦੇ ਉੱਪਰ। ਐਡਵੋਕੇਟ ਰਾਜਦੇਵ ਸਿੰਘ ਖਾਲਸੇ ਨੇ ਜਿਹੜੀਆਂ ਗੱਲਾਂ ਦੱਸੀਆਂ, ਜਿਹਦੇ 'ਚ ਤਿੰਨ ਜਾਣਿਆਂ ਦਾ ਉਹਨਾਂ ਨੇ ਜ਼ਿਕਰ ਕੀਤਾ, ਜਿਹਦੇ ਚੋਂ ਇੱਕ ਨੌਜਵਾਨ ਦੀ ਜਿਹੜੀ ਹਾਲਤ ਆ ਉਹ ਬਹੁਤ ਹੀ ਸੀਰੀਅਸ ਆ। ਇਹੀ ਦਲਜੀਤ ਕਲਸੀ ਨੇ ਵੀ ਉਹੀ ਗੱਲ ਦੱਸੀ ਆ, ਇਹੀ ਗੱਲ ਐਡਵੋਕੇਟ ਰਾਜਦੇਵ ਨੇ ਦੱਸੀ ਆ ਕਿ ਉਸ ਨੌਜਵਾਨ ਨੇ ਪਾਣੀ ਤੱਕ ਨਹੀਂ ਪੀਤਾ 9 ਤਰੀਕ ਤੋਂ। ਦੋਸਤੋ, ਪਾਣੀ ਤੱਕ ਨਹੀਂ ਪੀਤਾ ਇਹ ਸਰਕਾਰ ਤੇ ਜੇਲ੍ਹ ਪ੍ਰਸ਼ਾਸਨ ਦੇ ਧੱਕੇ ਕਰਕੇ। ਔਰ ਉਹਨਾਂ ਨੇ ਕਿਹਾ ਹੈਗਾ ਕਿ ਅਗਰ ਉਸ ਦੀ ਮੌਤ ਹੋ ਜਾਂਦੀ ਆ, ਉਹਦੀ ਮੌਤ ਪੰਜਾਬ ਸਰਕਾਰ ਹੋਏਗੀ, ਭਗਵੰਤ ਮਾਨ ਸਰਕਾਰ। ਔਰ ਉਦੋਂ ਅਗਲੀ ਗੱਲ ਦੋਸਤੋ, ਜਿਹੜਾ ਇਹਨਾਂ ਦਾ ਚਾਚਾ ਹੈ ਭਾਈ ਅਮ੍ਰਿਤਪਾਲ ਸਿੰਘ ਦਾ ਜਿਹੜਾ, ਉਹ ਵੀ ਉੱਥੇ ਬੰਦ ਹੈ, ਉਹਨੂੰ ਸ਼ੂਗਰ ਦੀ ਬਿਮਾਰੀ ਹੈ ਔਰ ਭੁੱਖ ਹੜਤਾਲ ਦੇ ਉੱਪਰ ਗਿਆ ਹੋਇਆ। ਉਹਦਾ ਕਿਸੇ ਸਮੇਂ ਵੀ ਸ਼ੂਗਰ ਹੈ ਜਿਹੜਾ, ਕਿਉਂਕਿ ਜਿਹੜਾ ਸ਼ੂਗਰ ਦਾ ਮਰੀਜ਼ ਹੁੰਦਾ, ਆਪਾਂ ਨੂੰ ਪਤਾ ਹੈਗਾ ਕਿ ਉਹਦਾ ਜਿਹੜਾ ਸ਼ੂਗਰ ਹੈ ਰੋਟੀ ਨਾ ਖਾਣ ਕਰਕੇ ਡਿੱਗ ਜਾਂਦਾ ਹੈਗਾ। ਅਗਰ ਉਹਦਾ ਸ਼ੂਗਰ ਘਟ ਕੇ ਉਹ ਫਿਰ ਦਿਨਾਂ ਦੀ ਨਹੀਂ, ਕਈ ਵਾਰੀ ਘੰਟਿਆਂ ਦੇ ਵਿੱਚ ਹੀ ਬੰਦੇ ਦੀ ਜਿਹੜੀ ਜਾਨ ਚਲੀ ਜਾਂਦੀ ਆ। ਅਗਰ ਦੋਸਤੋ ਉਹਦੀ ਕਿਸੇ ਕਰਕੇ, ਕਿਸੇ ਇਹਨਾਂ ਕਾਰਨਾਂ ਕਰਕੇ ਉਹਦੀ ਜਾਨ ਚਲੀ ਗਈ ਤਾਂ ਉਹਦੀ ਪੰਜਾਬ ਸਰਕਾਰ ਜ਼ਿੰਮੇਵਾਰ ਹੋਊਗੀ। ਹੁਣ ਗੱਲ ਕਰਦੇ ਹਾਂ ਉਹਨਾਂ ਦੀ ਅਸਲ ਦੇ ਵਿੱਚ ਹੁਣ ਡਿਮਾਂਡ ਕੀ ਆ। ਦੋਸਤੋ, ਉਹਨਾਂ ਨੇ ਬਹੁਤ ਭਾਵੁਕ ਅਪੀਲ ਕੀਤੀ ਆ ਕਿ ਤੁਸੀਂ ਸਾਡੇ ਗੋਲੀ ਮਾਰ ਦਿਓ, ਸਾਨੂੰ ਤੁਸੀਂ ਪੰਜਾਬ ਦੇ ਵਿੱਚ, ਅਸੀਂ ਪੰਜਾਬ ਦੀ ਧਰਤੀ ਦੇ ਉੱਪਰ ਸ਼ਹੀਦ ਹੋਣਾ ਚਾਹੁੰਦੇ ਹਾਂ। ਅਗਰ ਤੁਸੀਂ ਸਾਨੂੰ ਮਾਰਨਾ ਹੀ ਆ, ਚਾਹੇ ਸਾਨੂੰ ਚਾਹੇ ਚੌਂਕ 'ਚ ਫਾਹੇ ਟੰਗ ਦਿਓ, ਚਾਹੇ ਚੌਂਕ 'ਚ ਗੋਲੀ ਮਾਰ ਦਿਓ, ਪਰ ਅਸੀਂ ਦੂਸਰੇ ਸੂਬੇ ਦੇ ਵਿੱਚ ਉੱਥੇ ਜੇਲ੍ਹਾਂ ਦੇ ਵਿੱਚ ਸੜ ਕੇ ਨਹੀਂ ਮਰਨਾ ਚਾਹੁੰਦੇ। ਅਗਰ ਮਾਰਨਾ ਹੀ ਆ, ਸਾਨੂੰ ਪੰਜਾਬ ਸਰਕਾਰ ਇੱਥੇ ਲੈ ਆਵੇ ਤੇ ਇੱਥੇ ਲਿਆ ਕੇ ਜਿਹੜੀ ਸਜ਼ਾ ਦੇਣੀ ਆ ਦੇ ਦੇਵੇ, ਚਾਹੇ ਜੇਲ੍ਹ 'ਚ ਰੱਖ ਲਵੇ, ਚਾਹੇ ਜੋ ਕਰ ਲਵੇ, ਪਰ ਮਤਲਬ ਸਾਨੂੰ ਪੰਜਾਬ ਦੇ ਵਿੱਚ ਲਿਆਂਦਾ ਜਾਵੇ। ਹੁਣ ਦੋਸਤੋ ਦੱਸੋ, ਬਿਨਾਂ ਵਜ੍ਹਾ ਤੋਂ ਉਹਨਾਂ ਨੌਜਵਾਨਾਂ ਨੂੰ ਪੰਜਾਬ ਦੀ ਸਰਕਾਰ ਨੇ NSA ਲਾ ਕੇ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਸੁੱਟ ਦਿੱਤਾ ਤੇ ਉਹ ਬੱਚੇ ਅੱਜ ਬੈਠੇ ਉੱਥੇ ਤੜਫ ਰਹੇ ਨੇ ਤੇ ਅਸੀਂ ਆਪਦੀ ਆਰਾਮ ਦੀ ਨੀਂਦ ਸੌਂਦੇ ਹਾਂ। ਸਾਨੂੰ ਕੋਈ ਮਤਲਬ ਨਹੀਂ ਹੈਗਾ ਇਸ ਗੱਲ ਦੇ ਨਾਲ। ਔਰ ਜਿਹੜੇ ਸਿੱਟਣ ਵਾਲੇ ਨੇ ਜੇਲ੍ਹ ਦੇ ਵਿੱਚ, ਉਹਨਾਂ ਦੇ ਤਾਂ ਜ਼ਿਆਦਾ ਚੇਤੇ ਨਹੀਂ, ਉਹ ਤਾਂ ਆਪਣੇ ਹੈਲੀਕਾਪਟਰ ਦੇ ਨਜ਼ਾਰੇ ਲੈਂਦੇ ਨੇ, ਕਿਉਂਕਿ ਉਹਨਾਂ ਨੂੰ ਆਪਾਂ ਨੇ ਇਹਦੇ ਕਾਬਲ ਬਣਾਇਆਗਾ ਔਰ ਉਹ ਇਸ ਚੀਜ਼ ਦੇ ਕਾਬਲ ਬਣ ਕੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਬਣਾਇਆ ਸੀਗਾ, ਉਹਨਾਂ ਲੋਕਾਂ ਦੇ ਉੱਪਰ ਹੀ ਹੁਣ ਟੁੱਟ ਕੇ ਪੈ ਚੁੱਕੇ ਨੇਗੇ। ਸੋ ਦੋਸਤੋ, ਮੈਂ ਬੇਨਤੀ ਕਰੂੰਗਾ, ਇਹ ਜਿਹੜਾ ਮਤਲਬ ਹੈਗਾ ਮਾਮਲਾ ਡਿਬਰੂਗੜ੍ਹ ਜੇਲ੍ਹ ਵਾਲਾ, ਇਹਦੇ ਵਿੱਚ ਆਵਾਜ਼ ਉਠਾਓ ਦੋਸਤੋ। ਅਸੀਂ ਅਗਰ ਅੱਜ ਕੇਂਦਰ ਸਰਕਾਰ ਦੇ ਨਾਲ ਭਿੜਨ ਜਾ ਰਹੇ ਹਾਂਗੇ ਆਪਣੇ ਇੱਕ ਕਿਸਾਨੀ ਮੁੱਦਿਆਂ ਨੂੰ ਲੈ ਕੇ, ਮੰਗਾਂ ਨੂੰ ਲੈ ਕੇ, ਲੇਕਿਨ ਇਹ ਤਾਂ ਸਾਡੀ ਹੈਗੀ ਆ ਕਿਸਾਨੀ ਮੁੱਦਿਆਂ ਦੀ ਲੜਾਈ, ਠੀਕ ਹੈ, ਇਹ ਅਸੀਂ ਲੜਾਈ ਲੜ ਰਹੇ ਹਾਂ, ਪਰ ਯਾਰ ਸਾਡੇ ਨੌਜਵਾਨਾਂ ਨੂੰ ਅਗਰ ਕੋਈ ਧੱਕਾ ਕਰਕੇ ਬਿਨਾਂ ਵਜ੍ਹਾ ਤੋਂ ਸੈਂਕੜੇ ਕਿਲੋਮੀਟਰ ਦੂਰ ਮਤਲਬ ਇਸ ਤਰ੍ਹਾਂ ਦੇ ਤਸੀਹੇ ਦੇਵੇ ਕਿ ਉਹਨਾਂ ਦੇ ਬਾਥਰੂਮ ਦੇ ਵਿੱਚ ਕੈਮਰੇ ਤੱਕ ਲਾ ਦੇਵੇ, ਫਿਰ ਉਹਨਾਂ ਦੀ ਲੜਾਈ ਕੌਣ ਲੜੂਗਾ? ਫਿਰ ਉਹਨਾਂ ਦੀ ਲੜਾਈ ਕੌਣ ਲੜੂਗਾ ਦੋਸਤੋ? ਇਹ ਵੀ ਲੜਾਈ ਆਪਾਂ ਨੂੰ ਲੜਨੀ ਪੈਣੀ ਆ ਲੋਕਾਂ ਨੂੰ। ਸੋ ਬੇਨਤੀ ਕਰਦੇ ਹਾਂ ਪੰਜਾਬ ਦੇ ਨੌਜਵਾਨਾਂ ਨੂੰ ਕਿ ਤੁਸੀਂ ਹੁਣ ਇਸ ਗੱਲ ਦੇ ਉੱਪਰ ਇਕੱਠੇ ਹੋਵੋ, ਸ਼ਾਂਤਮਈ ਢੰਗ ਦੇ ਨਾਲ ਜਿਹੜਾ ਹੈਗਾ ਪੰਜਾਬ ਸਰਕਾਰ ਨੂੰ ਅਹਿਸਾਸ ਕਰਾਓ ਕਿ ਉਹਨਾਂ ਨੂੰ ਉਹ ਬੇਗਾਨੇ ਸੂਬੇ ਦੇ ਵਿੱਚੋਂ ਲਿਆ ਕੇ ਆਪਣੇ ਸੂਬੇ ਵਿੱਚ ਲੈ ਕੇ ਆਓ ਤੇ ਉਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ, ਕਿਉਂਕਿ ਉਹਨਾਂ ਨੇ ਦੱਸਿਆਗਾ ਕਿ ਅਸੀਂ ਪ੍ਰਸ਼ਾਸਨ ਦੇ ਰਾਹੀਂ ਡੀਸੀ ਨੂੰ, ਅੰਮ੍ਰਿਤਸਰ ਦੇ ਡੀਸੀ ਨੂੰ ਚਿੱਠੀਆਂ ਵੀ ਲਿਖੀਆਂ, ਲੇਕਿਨ ਕੋਈ ਜਵਾਬ ਨਹੀਂ ਦਿੱਤਾ ਗਿਆ, ਕੋਈ ਵੀ ਜਵਾਬ ਨਹੀਂ ਦਿੱਤਾ ਗਿਆ। ਸੋ ਦੋਸਤੋ, ਜੋ ਕੁਝ ਇਹ ਵਾਪਰ ਰਿਹਾਗਾ, ਇਹ ਬਹੁਤ ਹੀ ਅਫਸੋਸਨਾਕ ਹੈ। ਵੀਡੀਓ ਦੇ ਵਿੱਚ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕੀ ਇਹ ਜੋ ਹੋ ਰਿਹਾਗਾ, ਕੀ ਇਹ ਜਾਇਜ਼ ਹੋ ਰਿਹਾ? ਜੇ ਨਜਾਇਜ਼ ਹੋ ਰਿਹਾ ਤਾਂ ਇਹਦੇ ਵਿੱਚ ਕੀ ਹੋਣਾ ਚਾਹੀਦਾਗਾ? ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।